ਅੱਜ ਆਪਾਂ ਤੁਹਾਨੂੰ ਦੱਸਾਂਗੇ ਜੀ, ਘਰ ਦੇ ਵਿੱਚ ਬਿਲਕੁਲ ਹੀ ਸਿੰਪਲ ਤਰੀਕੇ ਦੇ ਨਾਲ ਆਪਾਂ chana sup ਰੇਹੜੀ ਸਟਾਈਲ ਜਾਂ ਪੈਲਸਾਂ ਦੇ ਵਿੱਚ ਖਾਂਦੇ ਹਾਂ ਜਿਵੇਂ ਕਿ ਆਪਾਂ, ਉਹੀ ਸਟਾਈਲ ਦਾ ਤੁਹਾਨੂੰ ਘਰ ਦੇ ਵਿੱਚ ਚਣਾ ਸੂਪ ਬਣਾ ਕੇ ਦਿਖਾਵਾਂਗੇ ਜੀ। ਇਸ ਦੇ ਲਈ ਆਪਾਂ ਨੇ ਤਕਰੀਬਨ ਇੱਕ ਕੌਲੀ ਚਣਿਆਂ ਦੀ 5-6 ਘੰਟੇ ਪਹਿਲਾਂ ਭਿਉਂਤੀ ਸੀਗੀ ਜੀ, ਵਿੱਚ ਕੁਛ ਕੁ ਸੋਇਆਬੀਨ ਦੀਆਂ ਬੜੀਆਂ ਪਾਈਆਂ ਨੇ ਅਤੇ ਇਸ ਤੋਂ ਬਾਅਦ ਆਪਾਂ ਨੇ ਜੀ ਸਾਫ਼ ਪਾਣੀ ਦੇ ਵਿੱਚ ਚਣਿਆਂ ਨੂੰ ਧੋ ਲਿਆ ਜੀ। ਇਹਨਾਂ ਨੂੰ ਆਪਾਂ ਕੁੱਕਰ ਦੇ ਉੱਤੇ ਰੱਖਤਾ ਜੀ। ਇਸ ਦੇ ਵਿੱਚ ਆਪਾਂ ਇੱਕ ਚਮਚਾ ਪਾਵਾਂਗੇ ਜੀ ਨਮਕ ਦਾ। ਇਹਨੂੰ ਤਕਰੀਬਨ ਆਪਾਂ 10-15 ਮਿੰਟ ਇਸ ਦੇ ਉੱਤੇ, ਸਿਲੰਡਰ ਦੇ ਉੱਤੇ ਰੱਖਾਂਗੇ ਤਾਂ ਕਿ ਚਾਰ ਪੰਜ ਸੀਟੀਆਂ ਵੱਜ ਜਾਣ, ਚਣੇ ਆਪਣੇ ਬਿਲਕੁਲ ਉਬਾਲੇ ਜਾਣ ਜੀ। ਉਸ ਤੋਂ ਬਾਅਦ ਆਪਾਂ ਜੋ ਕਿ ਸੋਇਆਬੀਨ ਦੀਆਂ ਬੜੀਆਂ ਨੇ, ਇਹਨਾਂ ਨੂੰ ਵਿਚਾਲੋਂ ਕੱਟ ਲਾ ਲਿਆ ਜੀ ਅਤੇ ਆਪਾਂ ਕੁਛ ਕੁ ਬ੍ਰੈਡ ਪੀਸ ਲਏ ਸੀਗੇ, ਇਹਨਾਂ ਨੂੰ ਵੀ ਵਿਚਾਲੋਂ ਕੱਟ ਕਰ ਲਿਆ ਜੀ। ਜਿਵੇਂ ਕਿ ਆਪਾਂ ਨੂੰ ਰੇਹੜੀਆਂ 'ਤੇ ਨਾਲ ਦਿੰਦੇ ਨੇ ਖਾਣ ਨੂੰ, ਉਸੇ ਤਰ੍ਹਾਂ ਇਹ ਵੀ ਆਪਾਂ ਬਣਾਵਾਂਗੇ। ਆਪਣੇ ਚਣੇ ਬਿਲਕੁਲ ਤਿਆਰ ਨੇ ਜੀ, ਉਬਲ ਕੇ 10-15 ਮਿੰਟ ਹੋ ਚੁੱਕੇ ਨੇ। ਇਹਨਾਂ ਨੂੰ ਕੁਛ ਕੁ ਆਪਾਂ ਨੇ ਇਸ ਤਰ੍ਹਾਂ ਦਾਬ ਦੇ ਦੇਣੀ ਹੈ ਜੀ, ਤਾਂ ਕਿ ਆਪਣੇ ਚਣੇ ਚੰਗੀ ਤਰ੍ਹਾਂ ਸੂਪ ਸੰਘਣਾ ਸੰਘਣਾ ਬਣ ਸਕੇ ਜੀ। ਅਤੇ ਜੇ ਆਪਣੇ ਕੋਲੇ ਇਸ ਤਰ੍ਹਾਂ ਦਾ ਨਹੀਂ ਹੈਗਾ ਤਾਂ ਆਪਾਂ ਕੜਛੀ ਨਾਲ ਵੀ ਦਾਬ ਦੇ ਸਕਦੇ ਹਾਂ। ਅਤੇ ਹੁਣ ਆਪਾਂ ਇੱਕ ਕੱਪ ਦੇ ਵਿੱਚ ਚਣਿਆਂ ਦਾ ਪਾਣੀ ਅਲੱਗ ਕਰ ਲੈਣਾ ਜੀ, ਚਣੇ ਅਲੱਗ ਕਰ ਲੈਣੇ ਨੇ। ਜੋ ਕਿ ਆਪਣਾ ਪਾਣੀ ਹੈ ਜੀ, ਉਹ ਆਪਾਂ ਨੇ ਅਲੱਗ ਕਰ ਲਿਆ। ਚਣੇ ਆਪਾਂ ਨੇ ਕੁੱਕਰ ਦੇ ਵਿੱਚ ਹੀ ਰੱਖ ਲਏ ਨੇ ਜੀ। ਪਾਣੀ ਨੂੰ ਆਪਾਂ ਢੱਕ ਕੇ ਰੱਖ ਦਾਂਗੇ ਜੀ। ਕੜਾਹੀ ਦੇ ਵਿੱਚ ਆਪਾਂ ਨੇ ਤੇਲ ਪਾ ਲਿਆ। ਇਹਨਾਂ ਦੇ ਵਿੱਚ ਆਪਾਂ ਨੇ ਸੋਇਆਬੀਨ ਦੀਆਂ ਬੜੀਆਂ ਅਤੇ ਪੀਸ ਇਹ ਆਪਾਂ ਨੇ ਚੰਗੀ ਤਰ੍ਹਾਂ ਫਰਾਈ ਕਰ ਲੈਣੇ ਨੇ ਜੀ। ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ 5-4 ਮਿੰਟ ਫਰਾਈ ਹੋਣ ਦੇਵਾਂਗੇ ਜੀ, ਜਿੰਨਾ ਚਿਰ ਕਲਰ ਚੇਂਜ ਨਹੀਂ ਹੁੰਦਾ ਜੀ। ਵਿੱਚ ਦੀ ਇੱਕ ਦੋ ਵਾਰੀ ਆਪਾਂ ਇਹਨਾਂ ਨੂੰ ਹਿਲਾਉਂਦੇ ਰਹਿਣਾ ਜੀ। ਅਤੇ ਵੀਡੀਓ ਨਾਲ ਬਣੇ ਰਹੋ, ਲਾਸਟ ਤੱਕ ਜ਼ਰੂਰ ਦੇਖਿਓ। ਦੇਖੋ ਜੀ, ਕਲਰ ਬਿਲਕੁਲ ਚੇਂਜ ਹੋ ਚੁੱਕਿਆ। ਹੁਣ ਆਪਾਂ ਇਹਨਾਂ ਨੂੰ ਤੇਲ ਦੇ ਵਿੱਚੋਂ ਕੱਢਤਾ ਜੀ, ਸਿਲੰਡਰ ਕਰਤਾ ਬੰਦ। ਅਤੇ ਇਸ ਤੋਂ ਬਾਅਦ ਆਪਾਂ ਇੱਕ ਥਾਲ ਦੇ ਵਿੱਚ ਕੱਢ ਲਿਆ। ਇਸ ਤੋਂ ਬਾਅਦ ਆਪਾਂ ਤਿੰਨ ਟਮਾਟਰ ਲਏ ਨੇ, ਤਿੰਨ ਹਰੀਆਂ ਮਿਰਚਾਂ, ਇਹਨਾਂ ਨੂੰ ਆਪਾਂ ਗ੍ਰਾਈਂਡ ਕਰ ਲਿਆ ਜੀ ਬਿਲਕੁਲ। ਅਤੇ ਕੜਾਹੀ ਦੇ ਵਿੱਚ ਆਪਾਂ ਨੇ ਪਾ ਲਿਆ ਤੇਲ ਅਤੇ ਇਹਦਾ ਆਪਾਂ ਬਣਾਵਾਂਗੇ ਜੀ, ਤੜਕਾ ਲਾਵਾਂਗੇ। ਤਕਰੀਬਨ ਡੇਢ ਕੁ ਚਮਚਾ ਆਪਾਂ ਨੇ ਜੀਰੇ ਦਾ ਪਾ ਲਿਆ ਜੀ ਇਹਦੇ ਵਿੱਚ। ਜੀਰਾ ਪਾਉਣ ਤੋਂ ਬਾਅਦ ਆਪਾਂ ਚੰਗੀ ਤਰ੍ਹਾਂ ਇਹਨੂੰ ਭੁੰਨਣ ਦੇਵਾਂਗੇ ਜੀ। ਜੀਰਾ ਪਾਉਣ ਤੋਂ ਬਾਅਦ ਆਪਾਂ ਜੋ ਕਿ ਆਪਾਂ ਟਮਾਟਰਾਂ ਦਾ ਅਤੇ ਮਿਰਚਾਂ ਦਾ ਸੂਪ ਬਣਾਇਆ ਸੀਗਾ, ਉਹ ਉਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰਤਾ ਜੀ ਤੇਲ ਦੇ ਵਿੱਚ, ਤਾਂ ਕਿ ਚੰਗੀ ਤਰ੍ਹਾਂ ਭੁੱਜ ਜਾਵੇ ਸਾਰਾ ਆਪਣਾ ਮਸਾਲਾ। ਉਸ ਤੋਂ ਬਾਅਦ ਆਪਾਂ ਸਵਾਦ ਅਨੁਸਾਰ ਲਾਲ ਮਿਰਚ ਅਤੇ ਨਮਕ ਪਾਵਾਂਗੇ ਜੀ। ਆਪਦੇ ਹਿਸਾਬ ਨਾਲ ਤੁਸੀਂ ਘੱਟ ਵੱਧ ਨਮਕ ਅਤੇ ਮਿਰਚ ਪਾ ਸਕਦੇ ਹੋ ਜੀ।
ਆਪਾਂ ਨੇ ਤਕਰੀਬਨ 1.5 ਕੁ ਚਮਚਾ ਨਮਕ ਦਾ ਪਾਇਆ ਜੀ ਅਤੇ ਚਮਚੇ ਤੋਂ ਘੱਟ ਆਪਾਂ ਨੇ ਪਾਈਆਂ ਨੇ ਮਿਰਚਾਂ, ਕਿਉਂਕਿ ਆਪਾਂ ਪਹਿਲਾਂ ਤਿੰਨ ਚਾਰ ਹਰੀਆਂ ਮਿਰਚਾਂ ਵੀ ਪਾ ਚੁੱਕੇ ਹਾਂ ਜੀ। ਚੰਗੀ ਤਰ੍ਹਾਂ ਆਪਾਂ ਮਸਾਲਾ ਭੁੱਜਣ ਦੇਵਾਂਗੇ ਜੀ, ਜੋ ਕਿ ਟਮਾਟਰਾਂ ਦਾ ਅਤੇ ਮਿਰਚਾਂ ਦਾ। ਇਸ ਤੋਂ ਬਾਅਦ ਆਪਾਂ ਨੇ ਜੋ ਕਿ ਇਹ ਸੂਪ ਚੋਂ ਕੱਢਿਆ ਸੀਗਾ ਚਣਿਆਂ ਚੋਂ, ਇਹ ਵੀ ਆਪਾਂ ਪਾਣੀ ਵਿੱਚ ਹੀ ਪਾ ਦੇਣਾ ਜੀ ਆਪਣਾ, ਜੋ ਕਿ ਸੂਪ ਚੰਗੀ ਤਰ੍ਹਾਂ ਵਧੀਆ ਬਣ ਸਕੇ ਜੀ। ਅੱਗੇ 5-4 ਮਿੰਟ ਇਹਨੂੰ ਆਪਾਂ ਉਬਾਲੀ ਆਉਣ ਦੇਵਾਂਗੇ ਜੀ। ਓਨਾ ਟਾਈਮ ਆਪਾਂ ਦੋ ਗੰਢੇ ਕੱਟਣੇ ਨੇ ਜੀ ਬਰੀਕ, ਜੋ ਕਿ ਆਪਾਂ ਬਾਅਦ ਦੇ ਵਿੱਚ ਆਪਾਂ ਉੱਤੇ ਪਾਉਣੇ ਨੇ ਜੀ। ਇੰਨਾ ਚਿਰ ਆਪਾਂ ਗੰਢੇ ਕੱਟ ਰਹੇ ਹਾਂ, ਜਿੰਨਾ ਚਿਰ ਆਪਣਾ ਇੱਧਰੋਂ ਉਬਾਲਾ ਆਉਂਦਾ ਜੀ। ਅਤੇ ਵੀਡੀਓ ਨਾਲ ਬਣੇ ਰਹੋ ਜੀ, ਵੀਡੀਓ ਸ਼ੇਅਰ ਜ਼ਰੂਰ ਕਰਿਓ। ਆਪਣਾ ਸੂਪ ਬਣ ਕੇ ਬਿਲਕੁਲ ਰੈਡੀ ਹੈ ਜੀ, ਬਣਾ ਕੇ ਜ਼ਰੂਰ ਦੇਖਿਓ ਘਰ ਦੇ ਵਿੱਚ, ਬਹੁਤ ਹੀ ਵਧੀਆ ਬਣਦਾ ਜੀ, ਰੇਹੜੀਆਂ ਨਾਲੋਂ ਤਾਜ਼ਾ, ਆਪਦੇ ਸਾਹਮਣੇ ਸਾਰਾ ਕੁਛ। ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ, ਚੈਨਲ ਨੂੰ ਆਪਣੇ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਜੀ।